ਮੇਰਾ ਜੈਸਮਿਨ ਨਾਮ ਹੈ ਤੇ ਇਹ ਸਾਡੀ ਜੱਦੀ ਜ਼ਮੀਨ ਹੈ।
ਕਿਹੜੀ ਜਗ੍ਹਾ ਜੀ?
ਇਹ ਕੁੰਦਨਪੁਰੀ, ਨਿਊ ਕੁੰਦਨਪੁਰੀ, ਠੇਕੇ ਦੇ ਬਿਲਕੁਲ ਨਾਲ ਲੱਗਦੀ ਹੈ।
ਕੀ ਮਾਮਲਾ ਹੈ?
ਇੱਥੇ ਸਰ ਕੋਈ ਹੈ ਨਾ ਜਿੱਦਾਂ ਬਾਰ-ਬਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਬਸ ਉਹਦਾ ਅਰਵਿੰਦਪੁਰੀ ਹੈ ਕੋਈ, ਉਹਨਾਂ ਨੇ ਅੱਗੇ ਕਿਸੇ ਕਿਸੇ ਹੋਰ ਨੂੰ ਭੇਜ ਦਿੰਦੇ ਆ। ਜਦੋਂ ਵੀ ਅਸੀਂ ਇੱਥੇ ਕੁਝ ਕਰਨ ਲੱਗਦੇ, ਕੋਈ ਲੜਾਈ ਕਲੇਸ਼ ਕੋਈ ਵੀ, ਕਦੀ ਕੋਈ ਪੇਪਰ ਚੱਕ ਕੇ ਆ ਜਾਂਦਾ, ਇੱਕ ਬੰਦਾ ਨਹੀਂ ਹੈਗਾ, ਕਦੀ ਕੋਈ ਪੇਪਰ ਚੱਕ ਕੇ ਆਉਂਦਾ, ਕਦੀ ਕੋਈ ਪੇਪਰ ਚੱਕ ਕੇ ਆਉਂਦਾ। ਇਹ ਅਲੱਗ-ਅਲੱਗ ਬੰਦੇ ਆ ਜਾਂਦੇ ਆ ਬਸ ਸਾਨੂੰ ਰੋਕਣ ਵਾਸਤੇ।
ਉਹ ਜਾਣਦੇ ਆ ਤੁਹਾਨੂੰ?
ਨਹੀਂ ਸਰ, ਮੈਨੂੰ ਕੋਈ ਨਹੀਂ ਜਾਣਦਾ।
ਫਿਰ ਕਿਉਂ ਕਬਜ਼ਾ ਕਰ ਰਹੇ ਤੁਹਾਡੀ ਜਗ੍ਹਾ?
ਸਰ, ਜਿਹੜੀ ਖਾਲੀ ਜਗ੍ਹਾ ਪਈ ਹੁੰਦੀ ਹੈ, ਇਹਨਾਂ ਨੇ ਇਹੀ ਬਣਾਇਆ ਹੋਇਆ ਸਿਸਟਮ, ਜਿਹੜੀ ਖਾਲੀ ਜਗ੍ਹਾ ਉੱਤੇ ਕਬਜ਼ੇ ਕਰ ਲਓ।
ਉਹਨਾਂ ਦੇ ਨਾਲ ਜਗ੍ਹਾ ਵੀ ਹੈਗੀ ਖਾਲੀ ਜਗ੍ਹਾ ਦੇ ਨਾਲ ਉਹਨਾਂ ਦੀ ਵੀ ਕੋਈ ਜਗ੍ਹਾ ਹੈਗੀ?
ਨਹੀਂ ਸਰ, ਆ ਸਾਰੀ ਜਗ੍ਹਾ ਸਾਡੀ ਲੱਗਦੀ ਹੈ। ਉੱਥੇ ਤੇਤੀ ਸੌ ਗਜ ਹੈ ਸਾਰੀ। ਆ ਮਿਊਨਿਸਪਲ ਕਾਰਪੋਰੇਸ਼ਨ ਤੇ ਕੇਸ ਲੱਗਿਆ ਹੋਇਆ ਰੋਡ ਦਾ, ਜਿਹੜੀ ਰੋਡ ਕੱਢੀ ਆ ਉਹਨਾਂ ਨੇ।
ਨਾਲ ਠੇਕਾ ਵੀ ਹੈਗਾ? ਠੇਕਾ ਠੇਕਾ ਦੇ ਉਹਨਾਂ ਦਾ?
ਹਾਂਜੀ। ਨਹੀਂ, ਠੇਕਾ ਵੀ ਸਾਡਾ ਸੀ, ਉਹ ਵੀ ਇਹਨਾਂ ਨੇ ਜ਼ਬਤ ਕੀਤਾ ਹੋਇਆ, ਕਾਫੀ ਟਾਈਮ ਹੋ ਗਿਆ।
ਤੇ ਤੁਸੀਂ ਕਰ
ਇਹ ਲਗਾਈ ਹੋਈ ਹੈ ਜੀ ਇਹਨਾਂ ਤੇ।
ਤੇ ਅੱਜ ਕੀ ਮਸਲਾ ਹੋਇਆ ਅੱਜ?
ਅੱਜ ਇਹ ਹੈ ਜੀ, ਆਹ ਦੇਖੋ, ਆਹ ਕ੍ਰੇਨ ਬੁਲਾਈ ਗਈ ਆ। ਅਸੀਂ ਤਾਂ ਆਪਣੇ ਕੰਮਾਂ ਕਾਰਾਂ ਤੇ ਬੈਠੇ ਹੋਏ ਸੀ, ਅਚਾਨਕ ਸਾਨੂੰ ਫੋਨ ਆਂਦਾ ਕਿ ਇੱਥੇ ਦੀ ਮਿੱਟੀ ਸਾਰੀ ਪਟਵਾ ਦਿੱਤੀ ਆ। ਅਸੀਂ ਸਾਰੇ ਫਿਰ ਇਕੱਠੇ ਹੋਏ ਆ, ਉਹਨਾਂ ਨੂੰ ਕਿਹਾ ਜੀ ਇਹ ਮਿੱਟੀ ਵਾਪਸ ਭਰੀ ਜਾਵੇ, ਇਹ ਜਗ੍ਹਾ ਸਾਡੀ ਹੈ, ਇਹਦੇ ਤੇ ਕਬਜ਼ਾ ਸਾਡਾ। ਅਸੀਂ ਤਾਂ ਰੈਂਟ ਤੇ ਵੀ ਜਗ੍ਹਾ ਦਿੱਤੀ ਹੋਈ ਸੀ, ਪੂਰੇ ਲਾਅ ਦੇ ਹਿਸਾਬ ਨਾਲ ਅਸੀਂ ਰੈਂਟ ਤੇ ਜਗ੍ਹਾ ਪੂਰੀ ਐਗਰੀਮੈਂਟ ਕਰਕੇ ਦਿੱਤੀ ਹੋਈ ਸੀ। ਉਹ ਪੁਲਿਸ ਸਾਰੀ ਮਿਲੀ ਹੋਈ ਹੈ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਕਿੱਥੇ ਵੀ।
ਤੁਹਾਡੇ ਤੁਹਾਡੇ ਤੇ ਕਾਰਵਾਈ ਵੀ ਹੋਈ ਹੈ?
ਹਾਂਜੀ, ਸਾਡੇ ਤੇ ਆਹ ਨਿਊਜ਼ ਪੇਪਰ 'ਚ ਇਹਨਾਂ ਨੇ ਕਢਵਾਇਆ ਵੀ ਹੈ।
ਨਹੀਂ, ਕੋਈ ਪਰਚਾ ਵਗੈਰਾ ਵੀ?
ਹਾਂਜੀ, ਪਰਚਾ ਕਰਵਾਇਆ ਇਹਨਾਂ ਨੇ।
ਕਿਸ ਚੀਜ਼ ਦਾ?
ਤੁਸੀਂ ਇਹ ਦੇਖੋ ਕਿ ਇਹ ਕਿ ਜੀ ਸਾਡੀ ਜ਼ਮੀਨ ਨੂੰ ਹਥਿਆਇਆ ਜਾ ਰਿਹਾ। ਪੇਪਰ ਪੂਪਰ ਅਸੀਂ ਸਾਰੇ ਕੁਝ ਥਾਣੇ ਦੇ ਆਏ ਆ, ਸਭ ਕੁਝ ਕੀਤਾ, ਪਰ ਸਾਡੇ ਪੇਪਰ ਫੋਲਡ ਹੋ ਕੇ ਸਾਈਡ ਤੇ ਪਏ ਆ ਤੇ ਉਹਨਾਂ ਨੂੰ ਜੀ ਆਇਆਂ ਨੂੰ ਹੋ ਰਿਹਾ ਬੰਦਿਆਂ ਨੂੰ। ਇਹ ਪੁਲਿਸ ਪੈਸੇ ਖਾ ਚੁੱਕੀ ਹੈ, ਇਹ ਸਾਨੂੰ ਪਤਾ।
ਕੀ ਮੰਗ ਕੀ ਕਰਦੇ ਕੀ ਮੰਗ ਕੀ ਕਰਦੇ?
ਸਾਨੂੰ ਇਹੀ ਹੈ ਕਿ ਸਾਡੀ ਜਿਹੜੀ ਵੀ ਹੈ ਇਹ ਸਾਡੀ ਮਿੱਟੀ ਵਾਪਸ ਪਾਈ ਜਾਵੇ, ਜੋ ਵੀ ਇਹ ਪੇਪਰ ਸਾਡੇ ਦੇਖੇ ਜਾਣ, ਸਾਡੀ ਵੀ ਗੱਲ ਸੁਣੀ ਜਾਵੇ, ਸਾਡੇ ਪੇਪਰ ਦੇਖੋ ਸਾਡੇ। ਉਹਨਾਂ ਦੇ ਉਹਨਾਂ ਦੀ ਗੱਲ ਸੁਣ ਰਹੇ ਆ, ਪਰ ਸਾਡੀ ਉਹਨਾਂ ਕੋਲ ਰਜਿਸਟਰੀ ਤੋਂ ਇਲਾਵਾ ਕੋਈ ਪੇਪਰ ਨਹੀਂ ਹੈ। ਅਸੀਂ ਸਾਰੇ ਆਪਣੇ ਪੇਪਰ ਦੇ ਰਹੇ ਆ, ਪਰ ਉਹ ਸਾਡੀ ਕੋਈ ਸੁਣਵਾਈ ਨਹੀਂ ਹੈ।
ਉਹਨਾਂ ਤੋਂ ਕੋਈ ਪੇਪਰ ਹੈਗੇ ਉਹਨਾਂ ਕੋਲ?
ਉਹਨਾਂ ਕੋਲ ਸਿਰਫ ਇੱਕ ਰਜਿਸਟਰੀ ਲੈ ਕੇ ਘੁੰਮਦੇ ਪਏ ਆ, ਜਾਲੀ ਰਜਿਸਟਰੀ ਆ ਉਹਨਾਂ ਕੋਲ।
ਸਰ, ਲੁਧਿਆਣਾ ਦੇ ਵਿੱਚ ਪਹਿਲਾਂ ਤਾਂ ਇਹ ਕਹਿਣਾ ਚਾਹਾਂਗੇ, ਲੁਧਿਆਣਾ ਦੇ ਵਿੱਚ ਲੈਂਡ ਮਾਫੀਆ ਦਾ ਪੂਰੀ ਚਰਮ ਸੀਮਾ ਤੇ ਆ, ਪੂਰੀ ਚਰਮ ਸੀਮਾ ਤੇ ਆ। ਕਿਸੇ ਦੀ ਵੀ ਜ਼ਮੀਨ ਤੇ ਕਬਜ਼ਾ ਕਰਨ ਤੋਂ ਉਹਨਾਂ ਨੂੰ ਪਤਾ ਹੈ ਕਿ ਅਹ, ਪੁਲਿਸ ਮਿਲੀ ਹੋਈ ਹੈ ਨਾਲ, ਥਾਣਾ ਮਿਲਿਆ ਹੋਇਆ ਨਾਲ, ਥਾਣਾ ਮਿਲ ਕੇ ਕੰਮ ਕਰਾ ਰਿਹਾ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਸਾਡੇ ਤੇ ਪਰਚਾ ਕਟਾਤਾ ਆ। ਤੇ ਅਸੀਂ ਇਹ ਅਸੀਂ ਅਸੀਂ ਇਹ ਸੀਪੀ ਸਾਹਿਬ ਨੂੰ, ਅਸੀਂ ਪੁਲਿਸ ਇੰਚਾਰਜ ਨੂੰ ਇਹ ਮੰਗ ਕਰਦੇ ਆ, ਪੂਰੀ ਮੰਗ ਕਰਦੇ ਆ ਕਿ ਜਿਹੜੇ ਥਾਣੇ ਨੇ ਉਹਨਾਂ ਦੇ ਉੱਤੇ ਤੁਸੀਂ ਪੂਰੀ ਤਰ੍ਹਾਂ ਨਾਲ ਆਪਣੀ ਨੱਥ ਪਾਓ ਉਹਨਾਂ ਤੇ ਕਿ ਪੈਸਾ ਲੈ ਕੇ ਕੋਈ ਕੰਮ ਨਾ ਕਰਨ, ਕਿਉਂਕਿ ਉਹਨਾਂ ਦੇ ਸ਼ਰੇਆਮ ਸਾਡੇ ਨੂੰ ਉੱਥੇ ਜਾ ਕੇ ਧਮਕੀਆਂ ਦਿੱਤੀਆਂ, ਉੱਥੇ ਥ੍ਰੈਟ ਕੀਤਾ ਸਾਨੂੰ ਦੂਜੀ ਪਾਰਟੀ ਨੇ ਉਹਨਾਂ ਦੇ ਸਾਹਮਣੇ, ਤੇ ਪੁਲਿਸ ਵਾਲੇ ਕਹਿ ਰਹੇ ਕਿ ਅਸੀਂ ਤੁਹਾਡੇ ਤੇ ਪਰਚਾ ਕਰ ਦੇਣਾ ਆ। ਇੱਥੇ ਵੀ ਸਾਡੇ ਨਾਲ ਬਦਤਮੀਜ਼ੀ ਨਾਲ ਬੋਲੀ ਆ ਪੁਲਿਸ।
ਤੁਹਾਡੇ ਤੇ ਕਾਰਵਾਈ ਹੋਈ ਵੀ ਹੈ?
ਕਾਰਵਾਈ ਹੋਈ ਹੈ ਜੀ, ਮੇਰੀ ਵਾਈਫ ਤੇ ਪਰਚਾ ਹੋਇਆ ਆ।
ਕਿਸ ਗੱਲ ਦਾ ਪਰਚਾ?
ਪਰਚਾ ਹੋਇਆ ਜੀ। ਆਪਣੀ ਜ਼ਮੀਨ ਤੇ ਸਾਡੇ ਅਸੀਂ ਸਮਾਨ, ਅਸੀਂ ਕੰਸਟਰਕਸ਼ਨ ਕਰ ਰਹੇ ਹਾਂ, ਅਸੀਂ ਉਹਨੂੰ ਕਿਰਾਏ ਤੇ ਦਿੱਤਾ ਆ। ਸਾਡੀ ਜ਼ਮੀਨ ਦਾ ਸਾਡੇ ਤੇ ਕਬਜ਼ਾ ਕਰਨ ਦਾ, ਸਾਡੀ ਜ਼ਮੀਨ ਤੇ ਸਾਡਾ ਹੀ ਕਬਜ਼ਾ ਕਰਨ ਦਾ।
ਅੱਜ ਕੀ ਮੈਂ ਅੱਜ ਕੀ ਮੈਂ
ਅੱਜ ਮੈਟਰ ਆ ਜੀ, ਜੇਸੀਬੀ ਬੁਲਾ ਲਈ ਇਹਨਾਂ ਨੇ ਰਾਤ ਰਾਤੋਂ ਰਾਤ। ਅੱਧੀ ਰਾਤ ਨੂੰ ਕੰਮ ਕਰਾਉਣ ਦਾ ਕੀ ਮਤਲਬ ਆ? ਅੱਧੀ ਰਾਤ ਨੂੰ ਕੌਣ ਜੇਸੀਬੀ ਬੁਲਾਉਂਦਾ ਆ? ਕਰਮ ਕੰਮ ਕਰਨਾ ਸ਼ਰੇਆਮ ਕਰੋ। ਆ ਰਾਤ ਨੂੰ ਜੇਸੀਬੀ ਨੇ ਲੱਗੇ। ਅਸੀਂ ਜਦੋਂ ਸਵੇਰੇ ਆਪਣੀ ਜਗ੍ਹਾ ਤੇ ਨਿਗਾਹ ਮਾਰਨ ਆਏ ਤੇ ਇੱਥੇ ਪੱਟਿਆ ਪਿਆ ਆ। ਅਸੀਂ ਜੇਸੀਬੀ ਨੂੰ ਕਹਿ ਰਹੇ ਹਾਂ ਕਿ ਜ਼- ਜ਼ਮੀਨ ਭਰ ਦੇਵੇ, ਉਹ ਪੁਲਿਸ ਵਾਲੇ ਕਹਿ ਰਹੇ ਆ ਕਿ ਤੂੰ ਜਦ ਤੱਕ ਨਹੀਂ ਭਰਨੀ, ਜਦ ਤੱਕ ਸਾਡਾ ਹੁਕਮ ਨਹੀਂ ਆਂਦਾ ਉਧਰੋਂ ਦੀ। ਪੁਲਿਸ ਮਿਲੀ ਹੋਈ ਆ, ਸ਼ਰੇਆਮ ਕੰਮ ਚੱਲ ਰਿਹਾ ਇੱਥੇ। ਅਸੀਂ ਇਸ ਚੀਜ਼ ਵਾਸਤੇ ਅਸੀਂ ਧਰਨਾ ਵੀ ਦਵਾਂਗੇ, ਅਸੀਂ ਸੀਪੀ ਸਾਹਿਬ ਦੇ ਅੱਗੇ ਵੀ ਧਰਨਾ ਦਵਾਂਗੇ। ਅਸੀਂ ਇਹ ਕਵਾਂਗੇ ਉਹਨਾਂ ਨੂੰ ਕਿ ਜਿਹੜਾ ਮਾਫੀਆ ਹੈਗਾ, ਉਹਨਾਂ ਨੂੰ ਅੱਛੀ ਤਰ੍ਹਾਂ ਨੱਥ ਪਾ ਲਓ, ਨਹੀਂ ਤਾਂ ਇਹਦੇ ਪਰਿਣਾਮ ਜਿਹੜੇ ਸਮਾਜ ਵਾਸਤੇ ਬਹੁਤ ਬੁਰੇ ਨਿਕਲਣਗੇ।
ਸੀਐਮ ਸਾਹਿਬ ਨੂੰ
ਸੀਐਮ ਸਾਹਿਬ ਨੂੰ ਕੰਪਲੇਂਟ ਜਾ ਰਹੀ ਹੈ ਸਰ, ਹਾਂਜੀ, ਜਾ ਰਹੀ ਹੈ ਜੀ ਪੂਰੀ ਤਰ੍ਹਾਂ। ਅਸੀਂ ਅੱਗੇ ਤੱਕ ਜਾਵਾਂਗੇ। ਆਪ ਸਰਕਾਰ ਆ, ਸਾਨੂੰ ਪੂਰਾ ਭਰੋਸਾ ਆ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ, ਕਿਹੜੀ ਜਗ੍ਹਾ?
ਤੇ ਇਹ ਜ਼ਮੀਨ ਦਾ ਮਾਮਲਾ ਜੀ, ਸਾਡੀ ਇਹ ਜ਼ਮੀਨ ਹੈ, ਪੁਸ਼ਤੈਨੀ ਜ਼ਮੀਨ ਹੈ ਔਰ ਇਹ ਇਕੱਲੀ ਇੰਨੀ ਨਹੀਂ ਹੈਗੀ, ਸਾਡੀ ਤੇਤੀ ਸੌ ਗਜ ਦਾ ਪੂਰਾ ਰਕਬਾ ਹੈਗਾ ਤੇ ਜਿਹਦੇ ਵਿੱਚ ਇਹ ਮੈਂ ਤੇ ਮੇਰੀ ਭੈਣ ਅ, ਵਿਰਾਸਤ ਤੋਂ ਮਾਲਕ ਬਣੇ ਹੋਏ ਆ। ਸਨ ਬਹੱਤਰ ਤੋਂ ਰਜਿਸਟਰੀ ਹੈਗੀ ਦਾਦੀ ਜੀ ਦੇ ਦਾਦਾ ਜੀ ਦੇ ਨਾਮ ਤੇ, ਤੇ ਇਹ ਸਿਸਟਰ ਦੇ ਨਾਮ ਤੇ ਇਹ ਰਜਿਸਟਰੀ ਹੋਈ ਹੋਈ ਹੈ ਇੱਕ ਸੌ ਤਰਾਨਵੇਂ ਗਜ ਦੀ। ਤੇ ਇਹ ਅਸੀਂ ਪੱਕੇ ਤੌਰ ਤੇ ਕਿਰਾਏਨਾਮਾ ਲਿਖ ਕੇ ਭੱਠੇ ਵਾਲੇ ਨੂੰ ਕਿਰਾਏ ਤੇ ਦਿੱਤਾ। ਇੱਕ ਤਾਂ ਉਹਨਾਂ ਨੇ ਸਟਵਾਈ ਆਪਣਾ ਬੋਰਡ ਲਾਇਆ ਭੱਲਾ ਸੀਮੈਂਟ ਸਟੋਰ ਦਾ, ਤੇ ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਬੁਲਾਇਆ। ਉਹਨਾਂ ਨੇ ਕਿਹਾ ਤੁਸੀਂ ਆਪਣਾ ਕਬਜ਼ਾ ਖਾਲੀ ਕਰੋ, ਇਹਨਾਂ ਨੂੰ ਦੇ ਦਿਓ, ਦੂਜੀ ਪਾਰਟੀ ਨੂੰ, ਜਿਹੜਾ ਅਰਵਿੰਦਪੁਰੀ ਦਾ ਜਿਹੜਾ ਪਾਵਰ ਅਟਾਰਨੀ ਹੋਲਡਰ ਹੈ ਪਰਮੀਤ ਸਿੰਘ, ਉਹਨਾਂ ਨੂੰ ਦੇ ਦਿਓ ਜੀ।
ਇਹਨਾਂ ਨੂੰ? ਕਿਉਂ ਦੇ ਦੋ?
ਉਹ ਕੀ ਇਹ ਜੀ ਇਹ ਕਬਜ਼ਾ ਕਰਨਗੇ, ਨਹੀਂ ਤਾਂ ਅਸੀਂ ਤੁਹਾਡੇ ਤੇ ਪਰਚਾ ਕੱਟ ਦਾਂਗੇ। ਸਿੱਧਾ ਉਹਨਾਂ ਨੇ ਸਰੇਆਮ ਸਾਨੂੰ ਕਿਹਾ। ਉਹਨਾਂ ਨੇ ਸਾਨੂੰ ਐਸਐਚਓ ਸਾਹਿਬ ਨੇ ਤੇ ਜਿਹੜੇ ਇੱਥੇ ਦੇ ਇੰਚਾਰਜ ਨੇ, ਆਈਓ ਇੰਚਾਰਜ ਸੀਗੇ ਸੁਖਜਿੰਦਰ ਸਿੰਘ ਜੀ, ਆਹ ਚਾਰ ਨੰਬਰ ਚੌਕੀ ਦੇ, ਉਹਨਾਂ ਨੇ ਸਾਨੂੰ ਸਿੱਧਾ ਸਾਫ਼ ਲਫ਼ਜ਼ਾਂ 'ਚ ਹੀ ਕਿਹਾ। ਸਿੱਧਾ ਧੱਕਾ ਹੋਇਆ ਸਰ ਸਾਡੇ ਨਾਲ। ਅਸੀਂ ਬੜੀ ਗੁੰਜਾਇਸ਼ ਉਹਨਾਂ ਨੂੰ ਸਾਰੇ ਕਾਗਜ਼ ਪੱਤਰ ਦਿੱਤੇ ਕਿ ਆਹ ਦੇਖੋ ਜੀ, ਕਿਰਾਏ ਤੇ ਵੀ ਅਸੀਂ ਦਿੱਤਾ, ਮੈਜਿਸਟਰੇਟ ਤੋਂ ਟੈਸਟ ਕਰਾ ਕੇ ਦਿੱਤਾ। ਉਹਨਾਂ ਦੇ ਹੁੰਦੇ ਹੁੰਦੇ ਉਹਨਾਂ ਨੇ ਸਾਡੇ ਸਾਰੇ ਪੋਲ ਪੱਟੇ, ਉਹਨਾਂ ਦੇ ਹੁੰਦੇ ਹੁੰਦੇ ਪੱਟੇ ਸਾਰੇ ਪੋਲ। ਉਹ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ, ਬਿਲਕੁਲ ਨਹੀਂ ਰੋਕਿਆ। ਫਿਰ ਚਲੇ ਗਏ। ਅਗਲੇ ਦਿਨ ਇੱਟਾਂ ਉੱਟਾਂ ਲੈ ਕੇ ਉੱਥੇ ਉਹਨਾਂ ਦਾ ਬੋਰਡ ਵੀ ਲੈ ਕੇ, ਜਿਹੜਾ ਭੱਲਾ ਸੀਮੈਂਟ ਸਟੋਰ ਨੂੰ ਅਸੀਂ ਦਿੱਤਾ ਕਿਰਾਏ ਤੇ, ਉਹਨੇ ਬੋਰਡ ਲੈ ਕੇ ਥਾਣੇ, ਸਾਨੂੰ ਪਤਾ ਲੱਗਿਆ ਥਾਣੇ ਇੱਟਾਂ ਤੇ ਪੋਲ ਲੈ ਗਏ ਆ। ਉਹਨਾਂ ਨੇ ਪੁੱਛਿਆ ਕਿਉਂ ਲੈ ਗਏ ਆ ਜੀ? ਸਾਨੂੰ ਕਹਿੰਦੇ ਨੰਬਰ ਨਹੀਂ ਹੈਗਾ ਸੀ। ਨੰਬਰ ਸਾਫ਼ ਉੱਤੇ ਲਿਖਿਆ ਜੀ, ਨੰਬਰ ਸਾਫ਼ ਲਿਖਿਆ ਭੱਲਾ ਸੀਮੈਂਟ ਸਟੋਰ ਦੇ ਉੱਤੇ, ਬੋਰਡ ਦੇ ਉੱਤੇ ਨਾਮ ਨੰਬਰ ਲਿਖਿਆ ਹੋਇਆ, ਮੇਰਾ ਨੰਬਰ ਹੈ ਅਹ ਤੇ ਮੇਰੀ ਸਿਸਟਰ ਦਾ ਵੀ ਨੰਬਰ ਉੱਤੇ ਹੈਗਾ। ਸਿੱਧਾ ਸਾਫ਼ ਸਾਨੂੰ ਧਮਕ ਧਮਕੀ ਦੇ ਰਹੀ ਉਹਦੇ ਸਾਹਮਣੇ, ਐਸਐਚਓ ਦੇ ਸਾਹਮਣੇ ਸਾਨੂੰ ਉਹ ਕਿਹਾ ਜਾ ਰਿਹਾ, ਉਹ ਜਿਹੜਾ ਦੂਜੀ ਪਾਰਟੀ ਆ ਪਰਮੀਤ ਸਿੰਘ, ਕਿ ਤੈਨੂੰ ਦੇਖ ਲਾਂਗੇ ਅਸੀਂ, ਤੂੰ ਮੈਨੂੰ ਪਤਾ ਨਹੀਂ, ਤੂੰ ਮੈਨੂੰ ਜਾਣਦਾ ਨਹੀਂ ਚੰਗੀ ਤਰ੍ਹਾਂ, ਤੈਨੂੰ ਕਿੱਦਾਂ ਚੱਕ ਲਾਂਗੇ। ਇਹ ਸਿੱਧਾ ਮੇਰੀ ਸਿਸਟਰ ਨੂੰ ਤੇ ਮੈਨੂੰ ਸਿੱਧਾ ਥ੍ਰੈਟ ਦਿੱਤਾ ਜੀ, ਐਸਐਚਓ ਸਾਹਿਬ ਦੇ ਮੂੰਹ ਦੇ ਸਾਹਮਣੇ ਦਿੱਤਾ ਔਰ ਐਸਐਚਓ ਸਾਹਿਬ ਤੋਂ ਇੱਕ ਇੱਕ ਪੁਆਇੰਟ ਵੀ ਕੁਝ ਨਹੀਂ ਬੋਲੇ।
ਤੁਹਾਡੇ ਤੇ ਕਾਰਵਾਈ ਵੀ ਹੋਈ ਹੈ ਜੀ?
ਹਾਂਜੀ, ਸਾਡੇ ਤੇ ਜੀ ਪਰਚਾ ਕਟਾਤਾ ਮੇਰੇ ਤੇ ਮੇਰੇ ਸਿਸਟਰ ਦਾ। ਕੀ ਹੈ ਜੀ, ਇੱਥੇ ਇੱਥੇ ਆ ਕੇ ਇੱਟਾਂ ਸਿੱਟ ਰਹੇ ਜੀ, ਇੱਟਾਂ ਉਹਨਾਂ ਨੇ ਕਿਰਾਏ ਤੇ ਦੇ ਦਿੱਤਾ ਜੀ।
ਆਪਣੀ ਜਗ੍ਹਾ ਤੇ?
ਆਪਣੀ ਜਗ੍ਹਾ ਤੇ ਮੈਂ ਆਪਣੀ ਸਿੱਟੀਆਂ ਜੀ, ਮੈਂ ਸਾਰੇ ਡਾਕੂਮੈਂਟ ਉਹਨਾਂ ਦੇ ਨਾਲ ਲਾਏ, ਸਾਰੇ ਥਾਣੇ ਦੇ ਕੇ ਵੀ ਆਏ।
ਆਪਣੀ ਜਗ੍ਹਾ ਤੇ ਇਸ ਸਿੱਟਣ ਦਾ ਤੁਹਾਡੇ ਤੇ ਪਰਚਾ ਦਰਜ ਕਰ?
ਹਾਂਜੀ ਜੀ, ਮੈਂ ਕਿਰਾਏ ਤੇ ਦਿੱਤੀ ਹੈ ਜਗ੍ਹਾ, ਦਸ ਹਜ਼ਾਰ ਰੁਪਏ ਮਹੀਨੇ ਤੇ ਕਿਰਾਏ ਤੇ ਦਿੱਤੀ ਹੈ, ਰਜਿਸਟਰ ਕਰਾ ਕੇ ਦਿੱਤੀ ਹੈ।
ਤੇ ਅੱਜ ਕੀ ਮਸਲਾ ਹੋਇਆ?
ਅੱਜ ਇਹ ਮਸਲਾ ਜੀ, ਮੈਂ ਇੱਥੇ ਆ ਕੇ ਦੇਖਿਆ, ਮੈਨੂੰ ਇੱਥੋਂ ਦੀ ਫੋਨ ਆਇਆ ਜੀ, ਤੁਹਾਡੀ ਜ਼ਮੀਨ ਤੇ ਫੇਰ ਇੱਥੋਂ ਦੀ ਪੱਟ ਪਟਾਈ ਹੋ ਰਹੀ ਜੀ, ਉਹ ਫੇਰ ਪੱਟ ਰਹੇ ਜੀ। ਅਸੀਂ ਦੋ ਘੰਟੇ ਦੇ ਉੱਤੇ ਖੜੇ ਹੋਏ ਆ, ਪੁਲਿਸ ਵਾਲੇ ਚੌਂਕੀ ਦੇ ਉੱਤੇ ਮੈਸੇਜ ਵੀ ਦਿੱਤਾ ਜੀ, ਕੋਈ ਨਹੀਂ ਆ ਰਿਹਾ ਜੀ। ਇੰਨਾ ਜਿਹੜਾ ਧੱਕਾ ਕਰ ਰਿਹਾ ਸੀ, ਕਿੱਥੇ ਜਾਈਏ, ਕਿਹਦਾ ਦਰਵਾਜ਼ਾ ਖੜਕਾਈਏ ਜਿਹੜਾ ਸਾਡੇ ਨਾਲ ਇਨਸਾਫ ਹੋਵੇ?
ਇਸ ਬਾਰੇ ਤੁਸੀਂ ਕੋਈ ਵੱਡੇ ਅਧਿਕਾਰੀ ਹੈ, ਤੁਸੀਂ ਵਿਧਾਇਕ ਸਾਹਿਬ
ਅਸੀਂ ਉਹਨਾਂ ਨਾਲ ਹੀ ਕਰਨ ਦੀ ਕੋਸ਼ਿਸ਼, ਸਾਨੂੰ ਹਾਂਜੀ ਮਿਲਾਂਗੇ, ਜ਼ਰੂਰ ਮਿਲਾਂਗੇ ਸਰ ਜੀ। ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲਣਾ ਚਾਹਾਂਗੇ ਕਿ ਸਾਡੇ ਨਾਲ ਇੱਦਾਂ ਨਜਾਇਜ਼ ਨਾ ਹੋਵੇ।
ਵਿਧਾਇਕ ਸਾਹਿਬ ਨੂੰ ਮਿਲੋਗੇ? ਵਿਧਾਇਕ ਸਾਹਿਬ?
ਹਾਂਜੀ, ਬਿਲਕੁਲ ਮਿਲਾਂਗੇ ਜੀ, ਬਿਲਕੁਲ ਮਿਲਾਂਗੇ। ਸਾਡੇ ਨਾਲ ਧੱਕਾ ਰੋਕਿਆ ਜਾਵੇ, ਜਿੱਦਾਂ ਇਹ ਸਾਡੇ ਨਾਲ ਇੰਨਾ ਧੱਕਾ ਹੋਣ ਦੀ ਕੋਸ਼ਿਸ਼ ਕਰ ਰਹੀ ਹੈ। ਅਸੀਂ ਦਿਖਾ ਵੀ ਰਹੇ ਹਾਂ। ਜੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਤੁਹਾਡਾ ਇੱਥੇ ਕਬਜ਼ਾ ਉਹਨਾਂ ਦਾ ਹੋ ਰਿਹਾ ਤੇ ਪੁਲਿਸ ਮਹਿਕਮੇ ਕੋਲ ਜਾਂਦੇ, ਉਹਨਾਂ ਨੂੰ ਕੋਰਟ ਜਾਂਦੇ ਤੇ ਫਿਰ ਦਰਵਾਜ਼ਾ ਖੜਕਾਉਂਦੇ ਜੀ, ਇਹ ਤੁਹਾਡਾ ਜੀ ਕਬਜ਼ਾ ਸਾਡਾ ਹੋ ਗਿਆ। ਸਿੱਧਾ ਉਹਨਾਂ ਨੇ ਪੁਲਿਸ ਨੂੰ ਲੈ ਕੇ ਧੱਕਾ ਕਰਵਾਇਆ ਜੀ ਸਾਡੀ ਜ਼ਮੀਨ ਤੇ।
ਦੇਖੋ ਜੀ, ਮੇਰੇ ਨੋਨ ਹੈਗੇ ਨੇ ਜੀ, ਉਹਨਾਂ ਦੀ ਜਗ੍ਹਾ ਹੈਗੀ, ਉਹ ਹੈਗੇ ਐਨ ਆਰ ਆਈ, ਠੀਕ ਹੈ, ਇਹ ਅਮਰੀਕਾ ਰਹਿੰਦੇ ਨੇ, ਠੀਕ ਹੈ। ਉਹਨਾਂ ਦੀ ਉਹਨਾਂ ਨੇ ਮੈਨੂੰ ਕੇਅਰ ਟੇਕਰ ਇੱਥੇ ਰੱਖਿਆ ਵੀ ਮੈਂ ਕੇਅਰ ਕਰਨੀ ਇਹਨਾਂ ਦੀ। ਹੁਣ ਇਹ ਦੂਜੀ ਪਾਰਟੀ ਨੂੰ ਪਤਾ ਲੱਗ ਗਿਆ ਵੀ ਇਹ ਐਨ ਆਰ ਆਈ ਦੀ ਜਗ੍ਹਾ ਹੈਗੀ, ਦਬਾ ਲਓ, ਜੋ ਕਿ ਕੰਮ ਹੁੰਦੇ ਨੇ ਇਹਨਾਂ ਦੇ। ਇਹੀ ਚੀਜ਼ ਸੀ ਬਸ। ਇਹ ਪੰਗਾ ਤੇ ਜਗ੍ਹਾ ਤਾਂ ਅਸੀਂ ਬਹੁਤ ਦੇਰ ਦੀ ਪਹਿਲੇ ਲਈ ਹੋਈ ਹੈ, ਤਾਂ ਹੁਣ ਕੰਸਟਰਕਸ਼ਨ ਸ਼ੁਰੂ ਕੀਤੀ ਹੈ ਤੇ ਇਹ ਵਿੱਚੋਂ ਆ ਗਏ ਨੇ ਜੀ।
ਤੁਸੀਂ ਕਦੋਂ ਤੁਹਾਡੇ ਕੋਲੇ ਜਿਹੜੀ ਹੈ ਜਗ੍ਹਾ ਇਹ ਕਦੋਂ ਲਈ ਸੀ, ਕਿੰਨੀ ਕੁ ਦੇਰ ਹੋ ਗਈ ਤੁਹਾਡੇ ਕੋਲੇ, ਜਿਹੜੇ ਤੁਹਾਡੇ ਜਿਹੜੇ ਜਿਨ੍ਹਾਂ ਨੇ ਤੁਹਾਨੂੰ ਮਤਲਬ ਇੱਥੇ ਕੇਅਰ ਟੇਕਰ ਰੱਖਿਆ, ਕਿੰਨੇ ਕੁ ਸਾਲ ਪਹਿਲੇ ਦੀ ਉਹਨਾਂ ਕੋਲੇ ਹੈਗੀ ਰਜਿਸਟਰੀ?
ਮੈਨੂੰ ਹੋ ਗਿਆ ਜੀ ਸਾਲ ਕੁ ਹੋ ਗਿਆ ਰਜਿਸਟਰੀ ਹੋਏ ਨੂੰ।
ਤੇ ਉਹ ਜਿਹੜੀ ਦੂਸਰੀ ਪਾਰਟੀ ਜਿਨ੍ਹਾਂ ਨੇ ਇੱਥੇ ਹੰਗਾਮਾ ਕੀਤਾ, ਉਹ ਆ ਕੇ ਦੋਸ਼ ਲਾ ਰਹੇ ਸੀ ਕਿ ਉਹਨਾਂ ਕੋਲ ਉੱਨੀ ਸੌ ਬਹੱਤਰ ਤੋਂ ਮਤਲਬ ਇਹ ਥਾਂ ਦੀ ਰਜਿਸਟਰੀ ਹੈਗੀ ਹੈ।
ਐਕਚੁਅਲੀ ਕੀ ਜਿਹੜੀ ਉਹਨਾਂ ਕੋਲ ਰਜਿਸਟਰੀ ਹੈਗੀ ਉਹ ਹੈਗੀ ਪੀਰੂ ਬੰਦੇ ਦੀ, ਇਹ ਜਗ੍ਹਾ ਬਣਦੀ ਮਾਲ ਬਗਾਚ 'ਚ, ਠੀਕ ਹੈ। ਉਹ ਪੀਰੂ ਬੰਦੇ ਏਰੀਆ ਪੈਂਦਾ ਲਾਈਨੋਂ ਪਾਰ, ਉਹਦੇ ਕਾਰਨ ਉਹਨਾਂ ਨੂੰ ਕਨਫਿਊਜ਼ਨ ਹੈ ਕਿਉਂਕਿ ਉਹਨਾਂ ਨੇ ਦੋ ਚਾਰ ਦਿਨ ਪਹਿਲਾਂ ਨਾਲ ਹੀ ਧੱਕਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ, ਕੋਰਟ 'ਚ ਉੱਥੋਂ ਹੀ ਜੁੱਤੀਆਂ ਖਾ ਕੇ ਹਾਰ ਹਾਰ ਕੇ ਆਏ ਹੋਏ ਨੇ।
ਨਹੀਂ, ਇਹਦੇ ਵਿੱਚ ਜਿਹੜਾ ਉਹਨਾਂ ਤੇ ਕੋਈ ਪਰਚਾ ਵੀ ਦਰਜ ਹੋਇਆ, ਉਹ ਇਸੇ ਜ਼ਮੀਨ ਤੇ ਕਬਜ਼ੇ ਦਾ ਹੈ ਕੁਝ ਹੋਰ ਕੋਈ ਪਰਚਾ ਕਬਜ਼ੇ ਦਾ?
ਐਨ ਆਰ ਆਈ ਜਗ੍ਹਾ ਤੇ ਕਬਜ਼ਾ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਏਗਾ ਜੀ।
ਹਾਂ, ਨਹੀਂ, ਜਿਹੜਾ ਪਰਚਾ ਦਰਜ ਹੋਇਆ ਹੋਇਆ ਮਤਲਬ ਉਹ ਪਹਿਲੇ ਵੀ ਇਸੇ ਜ਼ਮੀਨ ਤੇ ਕਬਜ਼ੇ ਦਾ ਉਹਨਾਂ ਤੇ ਹੋਇਆ ਨਾ, ਪਰ ਉਹ ਕਬਜ਼ੇ ਦਾ ਪਰਚਾ ਉਹਨਾਂ ਦੇ ਦਰਜ ਹੈ, ਫਿਰ ਵੀ ਆਪਣੇ ਆਪ ਨੂੰ ਮਾਲਕ ਦੱਸ ਰਹੇ ਹੋ।
ਹਾਂਜੀ ਹਾਂਜੀ ਹਾਂਜੀ। ਕੋਰਟ 'ਚ ਆਉਣ ਜੀ, ਕਾਗਜ਼ ਸਾਡੇ ਕਾਗਜ਼ ਉਹਨਾਂ ਕੋਲ, ਕਾਗਜ਼ ਸਾਡੇ ਕੋਲ ਵੀ ਨੇ।
ਇਹੀ ਚੀਜ਼ ਤੁਹਾਨੂੰ ਪੁੱਛਣਾ ਚਾਹ ਰਿਹਾ
ਉਹ ਕਹਿੰਦਾ ਤੁਹਾਡੇ ਕੋਲ, ਤੁਹਾਡੇ ਵਾਲੇ ਬੰਦਿਆਂ ਕੋਲ ਰਜਿਸਟਰੀ ਜਾਲੀ ਹੈ ਜੀ।
ਇੱਦਾਂ ਅਸੀਂ ਕਹਿ ਦਾਂਗੇ ਜਾਲੀ ਉਹਨਾਂ ਕੋਲ ਜੀ। ਇਹ ਤਾਂ ਇਹ
ਮੈਂ।
ਉਹ ਕਹਿੰਦੇ ਸਾਡੇ ਕੋਲ ਉੱਨੀ
ਮੇਰਾ
ਤਾਂ ਕੋ ਇਹ ਤਾਂ ਕੋਰਟ ਕਰੇਗਾ ਨਾ ਜਾ ਕੇ, ਕੋਰਟ ਫੈਸਲਾ ਕਰੇਗਾ
ਸੌ ਬਹੱਤਰ ਦੀ ਹੈ।
ਮੈਂ ਮੈਂ ਤੁਹਾਨੂੰ ਇਹ ਸਵਾਲ ਕਰ ਰਿਹਾ ਸੀ ਤੁਸੀਂ ਜਦੋਂ ਇਹ ਉਹ ਕਹਿ ਰਹੇ ਆ ਕਿ ਸਾਡੇ ਕੋਲ ਉੱਨੀ ਸੌ ਬਹੱਤਰ ਦੀ ਰਜਿਸਟਰੀ ਆ, ਤੁਹਾਡੇ ਕੋਲੇ ਤੁਸੀਂ ਕਹਿ ਰਹੇ ਹੋ ਸਾਡੀ ਆਪਣੀ ਰਜਿਸਟਰੀ ਆ, ਉਹਨਾਂ ਤੇ ਜਿਹੜਾ ਪਰਚਾ ਹੋਇਆ ਉਹ ਇਸੇ ਥਾਂ ਤੇ ਕਬਜ਼ੇ ਦਾ ਹੋਇਆ ਨਾ?
ਨਾ। ਹੈਗੇ ਸਭ ਕੁਝ ਹੈਗੇ ਨੇ ਜੀ। ਰਜਿਸਟਰੀ ਜਿਹੜੀ ਜਿਹੜੀ ਜਿਹੜੇ ਸਾਡੇ ਕੋਲ ਰਜਿਸਟਰੀਆਂ ਪੁਰਾਣੀਆਂ ਪਈਆਂ, ਉਹ ਵੀ ਉੱਨੀ ਸੌ ਬਹੱਤਰ ਦੀਆਂ ਹੀ ਪਈਆਂ ਹੋਈਆਂ ਨੇ ਜੀ।
ਮੈਂ ਮੈਂ ਛਪਲਾ ਜੀ, ਮੈਂ ਇਹ ਰੀਜੀ ਇਹ ਪੁੱਛਣਾ ਚਾਹ ਰਿਹਾ ਸੀ, ਜਿਹੜਾ ਪਰਚਾ ਦਰਜ ਹੋਇਆ ਉਹਨੇ ਇਸੇ ਥਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਦਾ ਹੀ ਹੋਇਆ ਨਾ ਪਰਚਾ ਦਰਜ?
ਬਿਲਕੁਲ ਜੀ।
ਪਰ ਉਹ ਪਰਚਾ ਦਰਜ ਹੋਣ ਤੋਂ ਬਾਅਦ ਵੀ ਇੱਥੇ ਪਹੁੰਚੇ ਹੋਏ ਨੇ ਦੁਬਾਰਾ ਇਹ ਆਪਣਾ ਕਰਨ ਲਈ ਉਹਨਾਂ ਨੇ ਆਪਣੇ, ਕਿਉਂਕਿ
ਧੱਕਾ ਪਤਾ ਹੈ, ਪਤਾ ਐਨ ਆਰ ਆਈ ਪਾਰਟੀ ਇੱਥੇ ਹੈ ਨਹੀਂ ਗੀ, ਧੱਕਾ ਕਰ ਲਓ।
ਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਇਹ ਮਾਲ ਵਿਕਾਸ ਤੇ ਪੀਰੂ ਬੰਦੇ ਦਾ ਜਿਹੜਾ ਹੈਗਾ ਮਾਮਲਾ ਆ, ਬਟ ਜੇ ਉਹਨਾਂ ਕੋਲ ਰਜਿਸਟਰੀ ਜਿਹੜੀ ਹੈਗੀ ਹੈ ਮਾਲ ਵਿਕਾਸ ਦੀ ਹੈ ਪੀਰੂ ਬੰਦੇ ਦੀ, ਕਿਸੇ ਨੂੰ ਦਿਖਾਇਆ ਉਹਨਾਂ ਨੇ ਕਾਗਜ਼ ਕਿਸੇ ਨੂੰ?
ਹੁਣ ਉਹਨੇ ਦਿਖਾਉਂਦੇ ਨਹੀਂ ਕਾਗਜ਼, ਸ਼ੋਅ ਹੀ ਨਹੀਂ ਕਰਦੇ ਉਹ ਆਪਣੇ।
ਅੱਛਾ, ਕਾਗਜ਼ ਸ਼ੋਅ ਨਹੀਂ ਕਰਦੇ।
ਹੁਣ ਪੁਲਿਸ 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 ਨੇ ਘੱਟੋ ਘੱਟ ਤਿੰਨ ਵਾਰੀ ਉਹਨਾਂ ਨੂੰ ਬੁਲਾਇਆ ਵੇ ਕਾਗਜ਼ ਲੈ ਕੇ ਆਓ, ਬਟ ਤਿੰਨ ਵਾਰੀ ਉਹ ਨਹੀਂ ਗਏ, ਉਹ
ਉਹ ਕਹਿੰਦੇ ਪ੍ਰਸ਼ਾਸਨ ਨੂੰ ਬੜੀ ਵਾਰੀ ਦਿਖਾ ਚੁੱਕੇ ਹਾਂ ਅਸੀਂ।
ਤੁਸੀਂ ਆਪਣੇ ਸਾਰੇ ਡਾਕੂਮੈਂਟ ਸਬਮਿਟ ਕਰਾਏ ਹੋਏ ਪੁਲਿਸ ਕੋਲੇ?
ਸਭ ਕਰਾਏ ਹੋਏ ਨੇ ਜੀ।
ਓਕੇ, ਤੇ ਅੱਜ ਇਹ ਅੱਜ ਕੀ ਹੋਇਆ ਸੀ ਮੇਨ, ਅੱਜ ਹੰਗਾਮਾ ਕਿਉਂ ਹੋਇਆ?
ਬਸ ਅੱਜ ਉਹੀ ਦੇਖਿਆ ਵੀ ਕੋਈ ਹੈ ਨਹੀਂਗਾ ਕਰਨ ਵਾਲਾ, ਕੋਈ ਹੈ ਨਹੀਂ ਪਿੱਛੇ ਕੋਈ ਦੇਖਣ ਵਾਲਾ ਕਬਜ਼ਾ ਕਰਨ।
ਮਤਲਬ ਉਰੇ ਕਹਿੰਦੇ ਅਸੀਂ ਇੱਟਾਂ ਜ- ਕਿਸੇ ਨੂੰ ਕਿਰਾਏ ਤੇ ਦਿੱਤਾ ਹੋਇਆ ਸੀਗਾ, ਇੱਟਾਂ ਪਈਆਂ ਸੀਗੀਆਂ, ਪ੍ਰਸ਼ਾਸਨ ਨੇ ਚੁਕਾ ਦਿੱਤੀਆਂ।
ਉਹ ਜਗ੍ਹਾ ਸਾਡੀ, ਸਾਡੀ ਜਗ੍ਹਾ ਤੇ ਆ ਕੇ ਕੋਈ ਚੀਜ਼ ਨਜਾਇਜ਼ ਰੱਖੇਗਾ ਤੇ ਕੈਮਰਾ ਅਸੀਂ ਆਪਣੀ ਜਗ੍ਹਾ ਦੀ ਸੇਫਟੀ ਲਈ ਰਖਾਣਾ ਰਖਾਣਾ ਜੀ।
ਅੱਛਾ, ਤੁਸੀਂ ਇੱਥੇ ਕੈਮਰਾ ਵੀ ਲਵਾਇਆ ਹੋਇਆ ਉੱਪਰ ਇੱਕ, ਉਹ ਕਦੇ ਲਈ ਲਵਾਇਆ? ਅੱਛਾ, ਮਤਲਬ ਅੱਜ ਜਿਹੜੀ ਆ ਉਹ ਖ- ਖੱਡਾ ਕੀਤਾ ਗਿਆ ਸੀ ਤੁਹਾਡੇ ਵੱਲੋਂ ਉਰੇ?
ਬਿਲਕੁਲ ਜੀ, ਨੀਹਾਂ ਭਰਨੀ ਹੈ, ਕੰਮ ਕੰਸਟਰਕਸ਼ਨ ਕੰਮ ਕਰਨਾ ਨਹੀਂ ਆਪਾਂ।
ਮੇਰਾ ਨਾਮ ਜੀ ਵਾਰਡ ਨੰਬਰ ਇਕਾਨਵੇਂ ਖੜੇ ਆ, ਮੇਰਾ ਨਾਮ ਤੇਜਿੰਦਰ ਸਿੰਘ ਰਾਜਾ, ਮੈਂ ਮੌਜੂਦਾ ਕੌਂਸਲਰ ਇੱਥੇ ਦਾ।
ਅੱਛਾ, ਕਿਹੜੀ ਪਾਰਟੀ ਤੋਂ?
ਆਮ ਆਦਮੀ ਪਾਰਟੀ ਤੋਂ। ਤੇ ਮੈਨੂੰ ਜਦੋਂ ਫੋਨ ਆਇਆ ਕਿ ਇੱਥੇ ਜੀ ਰੌਲਾ ਪੈ ਗਿਆ, ਪੁਲਿਸ ਆਈ ਹੈ, ਮੈਂ ਮੌਕੇ ਤੇ ਪਹੁੰਚਿਆ ਤੇ ਦੋ ਪਾਰਟੀਆਂ ਕਹਿ ਰਹੀਆਂ ਜੀ ਜਗ੍ਹਾ ਮੇਰੀ ਹੈ, ਇੱਕ ਦੂਸਰੀ ਪਾਰਟੀ ਕਹਿ ਧਿਰ ਕਹਿ ਰਹੀ ਹੈ ਜਗ੍ਹਾ ਮੇਰੀ ਹੈ।
ਹਾਂ ਭਾਈ, ਮਾਮਲਾ ਕੀ ਹੋਇਆ?
ਮਗਰ ਵਿੱਚੋਂ ਇਸ਼ੂ ਖੜਾ ਹੋਇਆ ਮਾਲਬਗਾ ਤੇ ਪੀਰੂ ਬੰਦੇ ਦਾ। ਜਿਹੜਾ ਮੇਰਾ ਏਰੀਆ ਉਹ ਮਾਲਵਗਾ 'ਚ ਪੈਂਦਾ ਵਾ ਤੇ ਨਾਲੇ ਦਾ ਉਸ ਪਰ ਮੇਰਾ ਜਿਹੜਾ ਏਰੀਆ ਉਹ ਪੀਰੂ ਬੰਦਾ ਪਿਆ। ਜਿਹੜੀ ਪਾਰਟੀ ਕੋਲ ਮਾਲਵਗਾ ਦੀ ਰਜਿਸਟਰੀ ਹੈ ਉਹ ਮਾਲਕ ਹੈ। ਹੁਣ ਇਹ ਨਹੀਂ ਪਤਾ ਦੋਨੋਂ ਧਿਰਾਂ 'ਚ ਕਿਹਦੇ ਕੋਲ ਮਾਲਵਗਾ ਦੀ ਹੈ। ਜੇ ਕਿਸੇ ਕੋਲ ਪੀਰੂ ਬੰਦੇ ਦੀ ਹੈ, ਪੀਰੂ ਬੰਦਾ ਇੱਥੇ ਪੈਂਦਾ ਨਹੀਂ, ਪੀਰੂ ਬੰਦਾ ਨਾਲੇ ਪਰ ਪੈਂਦਾ ਜੀ, ਰਜਿਸਟਰੀ ਉੱਥੇ ਦੀ ਹੈ।
ਜਿਹੜਾ ਪੁਲਿਸ ਵੱਲੋਂ ਧੱਕਾ ਕੀਤਾ ਗਿਆ?
ਜੀ ਮੈਂ ਜਦੋਂ ਮੌਕੇ ਤੇ ਪਹੁੰਚਿਆ ਉਦੋਂ ਤਾਂ ਪੁਲਿਸ ਜਾ ਚੁੱਕੀ ਸੀ।
ਰਜਿਸਟਰੀ ਹੈਗੀ, ਜ਼ਮੀਨੀ ਵਿਵਾਦ ਹੈ ਕਿਹਦਾ ਅਸਲ ਦੇ ਵਿੱਚ?
ਮੈਂ ਕਹਿੰਦਾ ਜੀ ਦੋਨੋਂ ਪਾਰਟੀਆਂ, ਜਿਹਦੇ ਕੋਲ ਮਾਲਵਗਾ ਦੀ ਰਜਿਸਟਰੀ ਹੈ ਉਹ ਮਾਲਕ ਹੈ, ਕਿਉਂਕਿ ਆਪਾਂ ਜਿੱਥੇ ਖੜੇ ਹਾਂ ਉਹ ਮਾਲਵਗਾ 'ਚ ਪੈਂਦੇ ਆ, ਪੀਰੂ ਬੰਦਾ ਨਾਲੇ ਉਸ ਪਾਰ ਹੈ।
ਹੂੰ। ਅੱਛਾ ਭਾਜੀ, ਰਜਿਸਟਰੀ ਉਹਨਾਂ ਕੋਲ ਵੀ ਹੈਗੀ ਤੇ ਦੂਜੀ ਪਾਰਟੀ ਕੋਲ ਵੀ ਹੈਗੀ।
ਭਾਜੀ ਮੈਂ ਉਹੀ ਤੇ ਕਹਿ ਰਿਹਾ, ਮੈਂ ਦੋਨੋਂ ਡਾਕੂਮੈਂਟ ਨਹੀਂ ਦੇਖੇ, ਮੈਨੂੰ ਨਹੀਂ ਪਤਾ ਕਿਹੜਾ ਮਾਲਕ ਹੈ ਕਿਹੜਾ ਮਾਲਕ ਨਹੀਂ ਹੈਗਾ।
ਹੂੰ।
ਮੈਂ ਤੇ ਮੌਕੇ ਤੇ ਬੁਲਾਇਆ, ਰੋਲਾ ਪੈ ਰਿਹਾ, ਮੈਂ ਐਜ਼ ਏ ਕੌਂਸਲ ਇੱਥੇ ਮੈਨੂੰ ਪਹੁੰਚਣਾ ਪੈਣਾ।
ਐਜ਼ ਅ ਕੌਂਸਲਰ ਤੁਸੀਂ ਇੱਥੇ ਖੜੇ ਸੀਗੇ, ਦੇਖਿਆ ਤੇ ਕਿਹਦਾ ਪੁਲਿਸ ਨੇ?
ਨਹੀਂ, ਜਦੋਂ ਮੈਂ ਪਹੁੰਚਿਆ ਪੁਲਿਸ ਜਾ ਚੁੱਕੀ ਸੀ ਭਾਜੀ, ਜਦੋਂ ਮੈਂ ਪਹੁੰਚਿਆ ਪੁਲਿਸ ਜਾ ਚੁੱਕੀ ਸੀ।
ਹਾਂਜੀ।